ਹਜੇ ਛੱਪੜਾਂ ਦੇ ਪਾਣੀ ਠੀਕ ਨਹੀਂ ਹੋਏ, ਹਜੇ ਉੱਥੇ ਹੀ ਖੜ੍ਹੇ ਹਾਂ ਸਟਰੀਟ ਲਾਈਟਾਂ ਤੇ, ਕੂੜੇ ਦੇ ਢੇਰਾਂ ਤੇ। ਉਹ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ ਅਮਰੀਕਾ ਵਾਲੇ, ਚੰਦ ਤੇ ਨਹਿਰ ਲੈ ਕੇ ਜਾਣ ਨੂੰ ਫਿਰਦੇ ਆ, ਸਾਤੋਂ ਹਜੇ ਘੱਗਰ ਕਾਬੂ ਨਹੀਂ ਹੋਇਆ। ਅਸੀਂ ਉੱਥੇ ਹੀ ਖੜ੍ਹੇ ਹਾਂ ਕਿਉਂਕਿ ਸਾਨੂੰ ਸਾਡੇ ਲੀਡਰਾਂ ਨੇ ਅੱਗੇ ਵਧਣ ਦਿੱਤਾ ਹੀ ਨਹੀਂ। ਮੰਗ ਪੱਤਰਾਂ 'ਚ ਮਾਫੀਆਂ ਹੀ ਮਾਫੀਆਂ। ਤੁਸੀਂ ਉਹ ਸੁਣੀ ਗੱਲ ਮੇਰੀ? ਸ਼ਾਇਦ ਸੁਣੀ, ਪਾਣੀ ਦੇ, ਸ਼ਾਇਦ ਸੁਣੀ ਹੋਣੀ ਤੁਸੀਂ। ਮੇਰੇ ਡੈਡੀ ਜਦੋਂ ਪੜ੍ਹਾਉਂਦੇ ਸੀ ਮੈਂ ਨਾਲ ਸੀ। ਅਰਜੀ ਵਾਲੀ ਗੱਲ ਸੁਣੀ? ਕਈਆਂ ਨੇ ਸੁਣੀ, ਕਈਆਂ ਨੇ ਨਹੀਂ ਸੁਣੀ ਹੋਣੀ। ਦੱਸ ਬਸ ਬਸ। ਜਦੋਂ ਮੈਂ ਸਕੂਲ ਪੜ੍ਹਦਾ ਸੱਤਵੀਂ 'ਚ, ਸੱਤਵੀਂ 'ਚ ਪੜ੍ਹਦਾ ਸੀ ਮੈਂ, ਉਸੇ ਸਕੂਲ 'ਚ ਮੇਰੇ ਡੈਡੀ ਹੈਡ ਮਾਸਟਰ ਸੀਗੇ। ਉਹ ਸਾਇੰਸ ਪੜ੍ਹਾਉਂਦੇ ਸੀਗੇ, ਮੈਥ ਵੀ ਪੜ੍ਹਾਉਂਦੇ ਸੀ। ਤੇ ਸਕੂਲ ਤੋਲੇਵਾਲ ਸਾਡੇ ਪਿੰਡ ਦੇ ਨੇੜੇ ਹੀ ਹੈ ਤੋਲਾਵਾਲ। ਮੈਂ ਸਾਈਕਲ ਤੇ ਡੈਡੀ ਦੇ ਨਾਲ ਹੀ ਜਾਂਦਾ ਹੁੰਦਾ ਸੀ, ਨਾਲ ਹੀ ਆ ਜਾਂਦਾ ਹੁੰਦਾ ਸੀ। ਸਾਡੀ ਪੰਜਾਬੀ ਦੀ ਟੀਚਰ, ਉਹਨੇ ਇੱਕ ਹਾਊਸ ਟੈਸਟ ਜਿਹਾ ਲਿਆ, ਕਹਿੰਦੀ ਫੀਸ ਮਾਫੀ ਦੀ ਅਰਜੀ ਲਿਖੋ। ਲਿਖਤੀ ਮਤਲਬ ਪੰਜਾਬੀ ਚ, ਸ਼੍ਰੀ ਸੇਵਾ ਵਿਖੇ ਸ਼੍ਰੀਮਾਨ ਮੁੱਖ ਅਧਿਆਪਕ ਜੀ, ਸਰਕਾਰੀ ਮਿਡਲ ਸਕੂਲ ਤੋਲਾਵਾਲ। ਸ਼੍ਰੀਮਾਨ ਜੀ, ਮੇਰਾ ਨਾਮ ਭਗਵੰਤ ਸਿੰਘ ਹੈ, ਮੈਂ ਰੋਲ ਨੰਬਰ ਇੰਨਾ ਹੈ, ਮੈਂ ਸੱਤਵੀਂ ਕਲਾਸ ਦਾ ਵਿਦਿਆਰਥੀ ਹਾਂ, ਮੈਂ ਬਹੁਤ ਪੜ੍ਹਾਈ ਵਿੱਚ ਹੁਸ਼ਿਆਰ ਹਾਂ, ਮੈਂ ਛੇਵੀਂ ਵਿੱਚੋਂ ਕਲਾਸ ਚੋਂ ਫਸਟ ਆਇਆ ਸੀ, ਮੈਂ ਸੱਤਵੀਂ ਵਿੱਚੋਂ ਵੀ ਕਲਾਸ ਚੋਂ ਪ੍ਰਥਮ ਆਵਾਂਗਾ। ਪਰ ਮੇਰੇ ਪਿਤਾ ਜੀ ਬਹੁਤ ਗਰੀਬ ਹਨ, ਉਹ ਇੱਕ ਚਪੜਾਸੀ ਹਨ, ਅਸੀਂ ਤਿੰਨ ਭੈਣ ਭਾਈ ਹਾਂ, ਉਹਨਾਂ ਦੀ ਤਨਖਾਹ ਬਹੁਤ ਘੱਟ ਹੈ, ਉਹਨਾਂ ਦੀ ਤਨਖਾਹ ਨਾਲ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਚੱਲਦਾ ਹੈ, ਇਸ ਕਰਕੇ ਉਹ ਮੇਰੀ ਸਕੂਲ ਦੀ ਫੀਸ ਦੇਣ ਲਈ ਅਸਮਰੱਥ ਹਨ। ਕਿਰਪਾ ਕਰਕੇ ਮੇਰੀ ਪੂਰੀ ਦੀ ਪੂਰੀ ਫੀਸ ਮਾਫ ਕੀਤੀ ਜਾਵੇ। ਮੈਂ ਆਪ ਜੀ ਦਾ ਅਤੀ ਧੰਨਵਾਦੀ ਹੋਵਾਂਗਾ। ਆਪ ਜੀ ਦਾ ਆਗਿਆਕਾਰ, ਰੋਲ ਨੰਬਰ ਚੌਦਾਂ, ਭਗਵੰਤ ਸਿੰਘ। ਠੀਕ ਹੈ, ਅਰਜੀ ਲਿਖਤੀ, ਮੈਡਮ ਨੇ ਚੈੱਕ ਕਰ ਲਈ ਅਰਜੀ, ਵੈਰੀ ਗੁੱਡ, ਨਾਲੇ ਵੀ ਦਿੱਤਾ ਦਸ, ਸਾਢੇ ਨੌ ਬਟਾ ਦਸ, ਤੇ ਨਾਲੇ ਦੂਜਿਆਂ ਨੂੰ ਦੱਸਿਆ ਐਂ ਲਿਖੀ ਹੁੰਦੀ ਅਰਜੀ, ਆ ਦੇਖੋ। ਪਰ ਮੈਨੂੰ ਨਹੀਂ ਖੁਸ਼ੀ ਹੋਈ ਜੀ ਅਰਜੀ ਲਿਖ ਕੇ ਜਾਂ ਨੰਬਰ ਲੈ ਕੇ, ਮੇਰੇ ਦਿਮਾਗ 'ਚ ਕੁਝ ਹੋਰ ਚੱਲੀ ਜਾਵੇ। ਮੈਂ ਕਿਹਾ ਕੋਈ ਗੱਲ ਨਹੀਂ, ਜਾਂਦੇ ਹੋਏ ਪੁੱਛਾਂਗੇ ਬਾਪੂ ਜੀ ਨੂੰ। ਚਲੋ ਛੁੱਟੀ ਹੋ ਗਈ, ਜਾਣ ਲੱਗੇ ਮੈਂ ਕਿੱਕਰ ਜੀ ਥੱਲੇ, ਮੈਂ ਕਿਹਾ ਰੋਕਿਓ ਇੱਥੇ ਡੈਡੀ, ਸਾਈਕਲ ਰੋਕ ਲਿਆ। ਮੈਂ ਕਿਹਾ ਜੀ ਤੁਸੀਂ ਸਾਨੂੰ ਇਹ ਦੱਸੋ ਵੀ ਤੁਸੀਂ ਸਾਨੂੰ ਪੜ੍ਹਾਉਂਦੇ ਕਿਉਂ, ਕਿਉਂ ਪੜ੍ਹਾਉਂਦੇ ਹੋ ਤੁਸੀਂ ਸਾਨੂੰ? ਉਹ ਕਹਿੰਦੇ ਤਾਂ ਕਿ ਤੁਹਾਨੂੰ ਅਕਲ ਆਵੇ, ਤੁਹਾਨੂੰ ਦੁਨੀਆ ਭਰ ਦੀ ਜਾਣਕਾਰੀ ਆਵੇ, ਤੁਹਾਨੂੰ ਸੱਚ ਤੇ ਝੂਠ ਦਾ ਫਰਕ ਪਤਾ ਲੱਗੇ। ਮੈਂ ਕਿਹਾ ਜੇ ਮੈਂ ਤੁਹਾਨੂੰ ਇਹ ਕਹਾਂ ਕਿ ਤੁਸੀਂ ਸਾਨੂੰ ਝੂਠ ਪੜ੍ਹਾ ਰਹੇ ਹੋ, ਕਹਿੰਦੇ ਇਹ ਕਿਵੇਂ ਹੋ ਸਕਦਾ ਝੂਠ ਪੜ੍ਹਾ ਰਹੇ ਹੋ, ਝੂਠ ਕਿੱਦੇ ਪੜ੍ਹਾਇਆ ਤੁਹਾਨੂੰ ਦੱਸੋ। ਮੈਂ ਕੱਢ ਕੇ ਕਾਪੀ ਦਿਖਾਤੀ, ਮੈਂ ਕਿਹਾ ਪੜ੍ਹਿਓ। ਉਹਨੇ ਮੇਰੀ ਅਰਜੀ ਪੜ੍ਹੀ, ਕਹਿੰਦੇ ਬਹੁਤ ਵਧੀਆ ਲਿਖੀ ਹੋਈ ਹੈ, ਕੋਈ ਗਲਤੀ ਵੀ ਨਹੀਂ ਹੈਗੀ, ਅੱਧ ਕੁ ਟਿੱਪੀ ਦੀ ਕੋਈ ਗਲਤੀ ਨਹੀਂ, ਸਾਢੇ ਨੌ ਨੰਬਰ ਵੀ ਆਏ ਨੇ ਤੇ ਵੈਰੀ ਵੈਰੀ ਗੁੱਡ ਵੀ ਲਿਖਿਆ ਹੋਇਆ। ਮੈਂ ਕਿਹਾ ਜੀ ਉਹ ਤਾਂ ਠੀਕ ਹੈ, ਪਹਿਲੀ ਗੱਲ ਤਾਂ ਇਹ 'ਚ ਝੂਠ ਹੈ ਕਿ ਮੈਂ ਲਿਖ ਰਿਹਾ ਅਰਜੀ ਤੁਹਾਨੂੰ, ਸ਼੍ਰੀਮਾਨ ਮੁੱਖ ਅਧਿਆਪਕ ਜੀ, ਸਰਕਾਰੀ ਮਿਡਲ ਸਕੂਲ ਤੋਲਾਵਾਲ, ਤੁਸੀਂ ਹੋ ਨਾ? ਕਹਿੰਦੇ ਹਾਂ। ਮੈਂ ਕਿਹਾ ਵਿੱਚ ਲਿਖ ਰਿਹਾ ਮੈਂ ਚਪੜਾਸੀ ਹੋ ਤੁਸੀਂ।
ਮੈਂ ਕਿਹਾ ਇਹ ਕੀ ਗੱਲ ਹੋ ਗਈ, ਨਾਲੇ ਤਾਂ ਮੁੱਖ ਅਧਿਆਪਕ ਹੋ ਜੀ, ਨਾਲੇ ਤੁਸੀਂ ਚਪੜਾਸੀ ਹੋ ਜੀ, ਤੇ ਨਾਲੇ ਤੁਸੀਂ ਲਿਖਿਆ ਵੀ ਮੈਂ ਅਸੀਂ ਤਿੰਨ ਭੈਣ ਭਰਾ। ਮੈਂ ਕਿਹਾ ਛੋਟੀ ਭੈਣ ਮਨਪ੍ਰੀਤ ਆ, ਉਹ ਤੀਜਾ ਕੌਣ ਹੈ? ਤੇ ਮੈਂ ਕਿਹਾ ਜੀ ਇਹ ਤਾਂ ਗਲਤ ਹੈ, ਇਹ ਤਾਂ ਗਲਤ ਹੈ, ਤੁਸੀਂ ਮੈਨੂੰ ਟੋਕਣਾ ਚਾਹੀਦਾ ਸੀ ਵੀ ਨਹੀਂ ਇਹ ਗਲਤ। ਮੇਰੇ ਡੈਡੀ ਮੈਨੂੰ ਕਹਿੰਦੇ ਵੀ ਬੇਟਾ ਜਿੰਨਾ ਚਿਰ ਤੁਸੀਂ ਗਰੀਬੀ ਨਹੀਂ ਦਿਖਾਓਗੇ ਨਾ ਅਰਜੀ 'ਚ, ਫਿਰ ਫੀਸ ਮਾਫ ਨਹੀਂ ਹੋਣੀ। ਮੈਂ ਕਿਹਾ ਕੋਈ ਗੱਲ ਨਹੀਂ। ਮੇਰੇ ਦਿਮਾਗ 'ਚ ਵੀ ਕੁਦਰਤੀ ਨਿਕਲ ਗਈ ਗੱਲ ਮੇਰੇ ਮੂੰਹੋਂ। ਮੈਂ ਜਿੱਦੇ ਕਦੇ ਕੋਈ ਕਲਮ ਜਾਂ ਪੈਨ ਇਹੋ ਜਿਹਾ ਆ ਗਿਆ ਕਿ ਮੈਂ ਸਿਲੇਬਸ ਬਦਲ ਸਕਦਾ ਹੋਇਆ ਤਾਂ ਬਦਲੂੰਗਾ ਮੈਂ। ਇੱਥੇ ਅਰਜੀ ਰਹੂਗੀ, ਅਰਜੀ ਫੀਸ ਮਾਫੀ ਦੀ ਰਹੂਗੀ ਸਿਲੇਬਸ 'ਚ, ਪਰ ਉਹਨੂੰ ਲਿਖਣ ਦਾ ਤਰੀਕਾ ਬਦਲਾਂਗੇ ਕਿ ਸ਼੍ਰੀਮਾਨ ਮੁੱਖ ਅਧਿਆਪਕ ਜੀ, ਮੈਂ ਆਹ ਸਟੂਡੈਂਟ ਹਾਂ, ਮੈਂ ਪੜ੍ਹਾਈ 'ਚ ਹੁਸ਼ਿਆਰ ਹਾਂ, ਮੇਰੇ ਪਿਤਾ ਜੀ ਕਿਸਾਨ ਨੇ ਜਾਂ ਮੇਰੇ ਪਿਤਾ ਜੀ ਕੋਈ ਵੀ ਮਜ਼ਦੂਰ ਨੇ, ਜਾਂ ਕੁਛ ਵੀ ਲਿਖਣਾ ਜੋ ਸੱਚ ਲਿਖੋ, ਤੇ ਉਹਨਾਂ ਦੀ ਕਮਾਈ ਇੰਨੀ ਨਹੀਂ ਹੈਗੀ ਕਿ ਉਹ ਮੇਰੇ ਸਕੂਲ ਦੀ ਫੀਸ ਭਰ ਦੇਣ। ਮੈਂ ਇਹ ਨਹੀਂ ਕਹਿੰਦਾ ਕਿ ਮੇਰੀ ਸਕੂਲ ਦੀ ਫੀਸ ਮਾਫ ਕੀਤੀ ਜਾਵੇ, ਮੈਂ ਇਹ ਚਾਹੁੰਦਾ ਹਾਂ ਮੇਰੀ ਸਕੂਲ ਦੀ ਫੀਸ ਉਧਾਰ ਕੀਤੀ ਜਾਵੇ। ਮੈਂ ਵਾਅਦਾ ਕਰਦਾ ਹਾਂ ਪੜ੍ਹ ਲਿਖ ਕੇ ਵੱਡਾ ਅਫਸਰ ਬਣ ਕੇ ਵਿਆਜ ਸਮੇਤ ਸਕੂਲ ਦੀ ਫੀਸ ਵਾਪਸ ਕਰਕੇ ਜਾਊਂਗਾ। ਇਹ ਕਰਨ ਲੱਗਿਆ ਹੁਣ ਅਸੀਂ ਆਉਣ ਵਾਲੇ ਸਿਲੇਬਸ 'ਚ, ਤਾਂ ਕਿ ਬੱਚੇ ਨੂੰ ਕੋਈ ਪੋਜ਼ਿਟਿਵ ਚੀਜ਼ ਤਾਂ ਮਿਲੇ। ਛੇਵੀਂ ਸੱਤਵੀਂ 'ਚ ਲਾਉਂਦੇ ਆ ਅਰਜ਼ੀਆਂ ਲਿਖਣ, ਫੀਸ ਮਾਫੀ, ਜੁਰਮਾਨਾ ਮਾਫੀ, ਵੱਡੇ ਹੋ ਕੇ ਬਿਜਲੀ ਮਾਫੀ, ਕਰਜ਼ਾ ਮਾਫੀ, ਵੱਡੇ ਹੋ ਕੇ ਮਾਫੀ ਮੰਗਣੇ ਸਿਖਾ ਦਿੰਦੇ ਨੇ ਸਾਨੂੰ ਤਾਂ। ਸੋ ਮਾਫੀਆਂ, ਜਨਤਾ ਨੂੰ ਮਾਫੀਆਂ ਮੰਗਣਾ ਸਿਖਾਉਂਦੇ ਨੇ ਸਿਲੇਬਸ 'ਚ ਹੀ, ਪਤਾ ਹੀ ਨਹੀਂ ਲੱਗਦਾ ਸਾਨੂੰ ਕਦੋਂ ਭਿਖਾਰੀ ਬਣਾ ਦਿੰਦੇ ਨੇ। ਸੋ ਇਹ ਬਦਲਾਂਗੇ, ਇਹ ਐਟੀਟਿਊਡ ਬਦਲਣ ਵਾਲਾ ਹੈ, ਪੋਜ਼ਿਟਿਵਿਟੀ। ਅਮਰੀਕਾ ਕੈਨੇਡਾ ਹੈ, ਉਹਨਾਂ ਦਾ ਜਿਹੜਾ ਸਿਲੇਬਸ ਹੈ ਉਹਦੇ 'ਚ ਕਿਸੇ ਵੀ ਸਵਾਲ ਦਾ ਜਵਾਬ ਗਲਤ ਨਹੀਂ ਹੈਗਾ ਜੀ। ਤੁਸੀਂ ਹੈਰਾਨ ਹੋ ਜਾਓਗੇ ਜੇ ਕਿਸੇ ਨੇ ਉੱਥੇ ਇੱਕ ਸਵਾਲ ਆ ਗਿਆ ਫਾਸਟ ਫੂਡ ਆ ਜਿਹੜਾ ਮਿਲਦਾ ਆਪਾਂ ਨੂੰ ਮੈਕਡੋਨਲਡ ਤੇ, ਬਰਗਰ ਕਿੰਗ ਤੇ, ਪੀਜ਼ੇ ਤੇ, ਫਾਸਟ ਫੂਡ ਤੁਹਾਡੇ ਲਈ ਲਾਭਦਾਇਕ ਹੈ ਜਾਂ ਹਾਨੀਕਾਰਕ ਹੈ? ਜੇ ਤੁਸੀਂ ਲਾਭਦਾਇਕ ਲਿਖਤਾ ਤਾਂ ਲਿਖੋ ਕਾਰਨ ਉਹਦੇ ਵੀ ਆਹ ਇਹਦਾ ਫਾਇਦਾ ਹੈ, ਛੇਤੀ ਮਿਲ ਜਾਂਦਾ, ਟਾਈਮ ਬਚਦਾ, ਆ ਆ ਆ ਤੇ ਜੇ ਹਾਨੀਕਾਰਕ ਹੈ ਤਾਂ ਲਿਖੋ ਕਿ ਇਹਦੇ ਆਹ ਹਾਨੀਕਾਰਕ ਹੈ, ਇਹ 'ਚ ਆਹ ਹੁੰਦੇ ਨੇ, ਇਹ 'ਚ ਜ਼ਿਆਦਾ ਉਹ ਹੁੰਦਾ, ਇਹਦੇ ਨਾਲ ਮੋਟਾਪਾ ਵੱਧਦਾ, ਫਲਾਣਾ ਢਿਮਕਾ, ਲਿਖ ਦਿਓ। ਦੋਨਾਂ ਨੂੰ ਨੰਬਰ, ਇੱਕ ਨੂੰ ਲਾਭ ਲਿਖਣ ਦੇ, ਇੱਕ ਨੂੰ ਹਾਨੀ ਲਿਖਣ ਦੇ, ਦੋਨਾਂ ਨੂੰ ਨੰਬਰ ਬਰਾਬਰ ਵੀ ਆ ਸਕਦੇ ਨੇ। ਆਪਣਾ ਆਪਣਾ ਓਪੀਨੀਅਨ ਲੈਂਦੇ ਆ ਉਹ ਕਿ ਤੁਸੀਂ ਆਪਦਾ ਆਪਦਾ ਦਿਮਾਗ ਚੋਂ ਓਪੀਨੀਅਨ ਦੱਸੋ। ਸਾਡੇ ਇੱਥੇ ਜੋ ਗਾਈਡ 'ਚ ਲਿਖਿਆ ਉਹੀ ਸਹੀ ਆ ਬਸ। ਜੇ ਜਵਾਕ ਨੇ ਆਪਦਾ ਕੋਈ ਹੋਰ ਫਾਰਮੂਲਾ ਬਣਾ ਲਿਆ, ਨਾ ਗਲਤ ਹੈ। ਕੀ ਪਤਾ ਵੀ ਗਾਈਡ ਵਾਲੇ ਦਾ ਕੀ ਪਤਾ, ਉਹਦੇ ਨਾਲੋਂ ਹੁਸ਼ਿਆਰ ਹੋਵੇ ਬੱਚਾ, ਉਹ ਵੀ ਤਾਂ ਕੋਈ ਬੰਦਾ ਹੀ ਹੋਊਗਾ। ਸੋ ਇਸ ਕਰਕੇ ਬੱਚਿਆਂ ਨੂੰ ਨਾ ਓਪੀਨੀਅਨ, ਉਹਨੂੰ ਆਪਦਾ ਦਿਮਾਗ ਚਲਾਉਣ ਦਾ ਮੌਕਾ ਮਿਲਣਾ ਚਾਹੀਦਾ। ਇਸ ਲੈਵਲ ਤੱਕ ਸੋਚੀ ਬੈਠਿਆ।
ਫਿਰ ਕਿਵੇਂ ਮੁਕਾਬਲਾ ਕਰ ਲੈਣਗੇ ਆਪਣਾ ਪੂਰੇ ਦੇਸ਼ ਦੇ ਬੱਚੇ? ਜਦੋਂ ਇਮਤਿਹਾਨ ਹੁੰਦਾ, ਬਸ਼ਰਤੇ ਕਿ ਪੇਪਰ ਲੀਕ ਨਾ ਹੋਵੇ, ਬਸ ਇਮਤਿਹਾਨ ਹੁੰਦਾ ਤਾਂ ਘੱਟੋ ਘੱਟ ਇੱਕ ਤਾਂ ਹੀ ਹੁੰਦਾ। ਅਸੀਂ ਉੱਥੇ ਡਰ ਜਾਂਦੇ ਹਾਂ ਕਿਉਂਕਿ ਸਾਨੂੰ ਉਹ ਪੜ੍ਹਾਇਆ ਨਹੀਂ ਜਾਂਦਾ। ਸਾਨੂੰ ਤਾਂ ਇੱਥੇ ਗਾਈਡਾਂ ਤੇ ਰੱਖ ਲਿਆ, ਰੱਟੇ ਲਾ ਲਓ ਰੱਟੇ। ਸਾਡੇ ਨਾਲ ਇੱਕ ਮੁੰਡਾ ਸੀਗਾ, ਦਸਵੀਂ ਕਲਾਸ 'ਚ ਫਲਾਈਂਗ ਆ ਗਈ, ਉਹਦੇ ਨਕਲ ਦਾ ਪਰਚਾ ਬਣ ਗਿਆ, ਨਕਲ ਦਾ ਕੇਸ ਪੈ ਗਿਆ। ਉਹਨੇ ਇੱਥੇ ਲਿਖ ਰੱਖਿਆ ਸੀਗਾ ਬਾਂਹ ਤੇ, ਤੇ ਉਹ ਗਿਆ ਲੀਡਰ ਕੋਲੇ, ਹੁਣ ਹੀ ਪੱਚੀ ਤੀਹ ਸਾਲ ਪਹਿਲਾਂ ਦੀ ਗੱਲ ਹੈ, ਵੀ ਵੀ ਜਨਾਬ ਜੀ ਐਮ ਐਲ ਏ ਕੋਲ ਗਿਆ, ਲੋਕਲ ਕੋਲੇ, ਉਹਦਾ ਬਾਪੂ ਜਾਣਦਾ ਹੋਣਾ, ਵੀ ਐਂ ਕਰਕੇ ਕੇਸ ਪੈ ਗਿਆ। ਉਹਨੇ ਬੋਰਡ ਦੇ ਚੇਅਰਮੈਨ ਨੂੰ ਕਿਹਾ, ਚੇਅਰਮੈਨ ਕਹਿੰਦਾ ਵੀ ਠੀਕ ਹੈ ਕੋਈ ਨਹੀਂ, ਕਹਿੰਦਾ ਹੁਣ ਕੇਸ ਤਾਂ ਪੈ ਗਿਆ, ਹੁਣ ਇਹ ਮੁੰਡੇ ਦੀ ਪੇਸ਼ੀ ਪਊਗੀ ਮੇਰੇ ਕੋਲੇ, ਇਹ ਮੈਨੂੰ ਗੱਲਾਂ ਤਿੰਨ ਕਹਿ ਦੇ, ਮੈਂ ਬਰੀ ਕਰ ਦੇਣਾ। ਇੱਕ ਤਾਂ ਇਹ ਕਹਿ ਦੇ ਮੈਂ ਕੱਲ੍ਹ ਪੇਪਰਾਂ ਦੀ ਤਿਆਰੀ ਕਰਨ ਵੇਲੇ ਬਾਂਹ ਤੇ ਲਿਖਿਆ ਸੀ, ਮੈਂ ਮਿਟਾਉਣਾ ਭੁੱਲ ਗਿਆ। ਇੱਕ ਕਹਿ ਦੇ ਕਿ ਜੀ ਮੈਂ ਜੋ ਇਹ ਤੇ ਲਿਖਿਆ ਹੋਇਆ ਉਹ ਚੋਂ ਪੇਪਰ 'ਚ ਕੁਛ ਆਇਆ ਵੀ ਨਹੀਂ। ਤੇ ਤੀਜਾ, ਸਮਝ ਵੀ ਨਹੀਂ ਆਉਂਦੀ ਸੀ ਪੜ੍ਹਾਈ, ਮਤਲਬ ਵੀ ਜੋ ਪੜ੍ਹਿਆ ਜਾ ਸਕੇ, ਬਸ ਸਿਆਹੀ ਦੇ ਸ਼ੱਕ 'ਚ ਮੇਰੇ ਤੇ ਕੇਸ ਬਣਾ ਦਿੱਤਾ। ਆਹ ਤਿੰਨ ਗੱਲਾਂ ਕਹਿੰਦਾ ਕਹਿ ਦੇ, ਬਰੀ ਕਰ ਦੇਣਾ। ਉਹ ਕਹਿੰਦਾ ਠੀਕ ਹੈ ਜੀ, ਪੇਸ਼ੀ ਪੈ ਗਈ, ਚਲਿਆ ਗਿਆ ਮੁੰਡਾ। ਤੇ ਉਹਨੇ ਫੋਨ ਕੀਤਾ ਬੋਰਡ ਦੇ ਚੇਅਰਮੈਨ ਨੇ ਐਮ ਐਲ ਏ ਨੂੰ, ਕਹਿੰਦਾ ਕਿਹੜੇ ਪਿੰਡ ਦਾ? ਕਹਿੰਦਾ ਸਤੌਜ ਦਾ ਜੀ। ਉਦੋਂ ਪਿੰਡ ਮੇਰਾ ਮੇਰੇ ਕਰਕੇ ਮਸ਼ਹੂਰ ਸੀ ਕਲਾਕਾਰ ਦੇ ਕੋਲ, ਅੱਛਾ ਭਗਵੰਤ ਮਾਨ ਵਾਲਾ ਸਤੌਜ? ਕਹਿੰਦੇ ਹਾਂਜੀ। ਫਿਰ ਤਾਂ ਠੀਕ ਹੈ। ਕਹਿੰਦੇ ਕੀ ਗੱਲ ਜੀ? ਕਹਿੰਦਾ ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਫੈਸਲਾ ਕੀ ਲਵਾਂ। ਉਹ ਕਹਿੰਦੇ ਕਿਵੇਂ? ਕਹਿੰਦੇ ਜਿਹੜੀਆਂ ਤਿੰਨ ਗੱਲਾਂ ਅੱਜ ਮੈਨੂੰ ਕਹਿਣੀਆਂ ਸੀ ਉਹ ਵੀ ਬਾਂਹ ਤੇ ਲਿਖ ਕੇ ਲਿਆ, ਐਂ ਲਿਆ ਲਿਖ ਕੇ ਲੈ ਗਿਆ ਜੀ, ਮੈਂ ਕੱਲ੍ਹ ਮਿਟਾਉਣਾ ਭੁੱਲ ਗਿਆ ਸੀ। ਐਂ ਕਹਿੰਦੇ ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਕੇਸ ਹੋਰ ਪਾਵਾਂ ਇਹ ਤੇ ਜਾਂ ਇਹਨੂੰ ਬਰੀ ਕਰਾਂ। ਸੋ ਸਾਨੂੰ ਤਾਂ ਨਾ ਸਿਖਾਉਂਦੇ ਹੀ ਨਹੀਂ ਜੀ, ਸਾਨੂੰ ਤਾਂ ਬਾਹਾਂ ਬੂਹਾਂ ਤੇ ਲਿਖਣਾ ਹੀ ਸਿਖਾਉਂਦੇ ਨੇ ਬਸ, ਪਰਚੀ ਖਾ ਜਾਓ, ਚਾਰ ਨੰਬਰ ਘੱਟ ਆ ਜਾਣਗੇ ਯਾਰ, ਤੁਸੀਂ ਸਰੀਰ ਤਾਂ ਨਾ ਘੱਟੋ ਘੱਟ ਰਿਸਕ ਤੇ ਪਾਓ, ਪਰਚੀ ਖਾ ਗਏ। ਪਤਾ ਨਹੀਂ ਕੀ ਸਿਖਾਈ ਗਏ ਸਾਨੂੰ ਯਾਰ। ਨਹੀਂ, ਹੁਣ ਬਦਲਾਂਗੇ, ਆਪਣੇ ਕੋਲੇ ਬਹੁਤ ਵਧੀਆ ਮੌਕਾ ਹੈ। ਹੁਣ ਆਪਾਂ ਖਾਸ ਤੌਰ ਤੇ ਜਿਹੜਾ ਗਰੀਬ ਤਬਕਾ ਹੈ ਨਾ, ਗਰੀਬ ਤਬਕਾ ਬਹੁਤ ਪੜ੍ਹਨ ਨੂੰ ਤਿਆਰ ਹੈ, ਫਸਟ ਉਹੀ ਆਉਂਦੇ ਨੇ, ਕਿਉਂਕਿ ਗਰੀਬ ਨੂੰ ਇਹ ਹੁੰਦਾ ਨਾ ਕਿ ਆਹ ਕਿਤਾਬ ਮੇਰਾ ਤੇ ਮੇਰੇ ਘਰਦਿਆਂ ਦਾ ਜੀਵਨ ਪੱਧਰ ਬਦਲ ਸਕਦੇ ਆ, ਆਹ ਕਿਤਾਬ ਜਿਹੜੀ ਹੈ ਮੇਰੀ ਜ਼ਿੰਦਗੀ ਬਦਲ ਸਕਦੀ ਹੈ। ਉਹ ਐਸ ਤਰੀਕੇ ਨਾਲ ਜਨੂਨੀ ਹੋ ਕੇ ਪੜ੍ਹਦਾ। ਜਿਹੜੇ ਪਹਿਲੀ ਏਸੀਆਂ 'ਚ ਜਾਂ ਫਿਰ ਵੱਡੀਆਂ ਗੱਡੀਆਂ 'ਚ ਜਾ ਕੇ ਪੜ੍ਹਨ ਜਾਂਦੇ ਨੇ, ਉਹ ਨਹੀਂ ਪੜ੍ਹ ਸਕਦੇ।
ਉਹ ਕਿਤਾਬੀ ਕੀੜੇ ਭਾਵੇਂ ਬਣਾ ਲਓਗੇ ਉਹਨਾਂ ਨੂੰ, ਪਰ ਉਹ ਨਹੀਂ ਕਰ ਸਕਦੇ ਉਹ। ਆਹੀ ਤਾਂ ਫਰਕ ਪੈ ਗਿਆ ਹੁਣ। ਆ ਜਿਹੜੇ ਮੇਰੇ ਸਾਹਮਣੇ ਸਾਰੇ ਵਿਰੋਧੀ ਪਾਰਟੀ ਲੀਡਰ ਨੇ, ਕੋਈ ਸਰਕਾਰੀ ਸਕੂਲ 'ਚ ਨਹੀਂ ਪੜ੍ਹਿਆ ਹੋਇਆ ਚੋਂ, ਸਾਰੇ ਪਹਾੜਾਂ ਵਾਲੇ ਨੇ। ਪੰਜਾਬੀ ਨਹੀਂ ਆਉਂਦੀ, ਉਹ 'ਚ ਫਸ ਜਾਂਦੇ ਨੇ। ਫਿਰ ਪੰਜਾਬੀ ਆਉਂਦੀ ਨਹੀਂ, ਕਿਉਂਕਿ ਉੱਥੇ ਤਾਂ ਪੰਜਾਬੀ ਤਾਂ ਹੈ ਨਹੀਂ ਉਹਨਾਂ 'ਚ।